ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਚੂੜੀਆਂ ਰੋਡ ਤੇ ਮੁਰਾਦਪੁਰਾ ਤੇ ਭੈਣੀ ਦੀ ਇਸ ਵੇਲੇ ਜ਼ਮੀਨ 'ਚ ਖੜੇ ਆ। ਮੈਂ ਦਿਖਾਉਣਾ ਚਾਹੁੰਦਾ ਕਿ ਆਹ ਪਰਸੋਂ ਦੇ ਗੜੇ ਪਏ ਨੇ, ਅਜੇ ਵੀ ਆਹ ਢੇਰ ਲੱਗਾ ਗੜਿਆਂ ਦਾ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ। ਜਿਹੜੀ ਕਣਕ ਆ, ਉਹਦਾ ਨਾੜ ਟੁੱਟ ਚੁੱਕਿਆ ਵਾ ਔਰ ਉਹਨੂੰ ਜਿਹੜਾ ਛਿੱਟਾ ਆ, ਛਿੱਟੇ ਬਿਲਕੁਲ ਸੁੱਕ ਜਾਣੇ ਆ, ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਗੱਭੇ ਤੋਂ ਉੱਪਰ ਆ ਗਈ ਆ, ਛਿੱਟੇ ਬਣ ਗਏ ਆ। ਪਰ ਇਹ ਆਸ ਉਮੀਦ ਹੁੰਦੀ ਆ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ। ਆ ਦੇਖੋ ਗੜੇ।
2 ਦਿਨ ਹੋ ਗਏ।
ਤੁਸੀਂ ਵੀ ਜ਼ਰੂਰ ਦੌਰਾ ਕਰੋ ਸਾਡੇ ਇਲਾਕਿਆਂ ਦਾ। ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ, ਉਹ ਤਬਾਹ ਹੋਈ ਆ ਸਾਡੀ ਅੰਮ੍ਰਿਤਸਰ ਦੇ ਵਿੱਚ। ਔਰ ਸਾਰੀ ਫਸਲ, ਚਾਹੇ ਉਹ ਸਬਜ਼ੀ ਆ, ਚਾਹੇ ਕਣਕ ਆ, ਭਾਵੇਂ ਬਾਗ ਨੇ, ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ। ਘਰਾਂ ਦਾ ਵੀ ਨੁਕਸਾਨ ਹੋਇਆ, ਛੱਤਾਂ ਡਿੱਗ ਗਈਆਂ ਨੇ। ਆਹ ਹਾਲਾਤ ਨੇ ਇੱਥੇ। ਔਰ ਮੇਰੀ ਪੁਰਜ਼ੋਰ ਮੰਗ ਹੈ ਕਿ ਇਹ ਇਸ ਵੇਲੇ ਫਸਲ ਤਕਰੀਬਨ ਪੱਕਣ ਦੇ ਕੰਢੇ ਤੇ ਆਉਣ ਵਾਲੀ ਸੀ ਆ, ਵੱਧ ਤੋਂ ਵੱਧ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ। ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿਟੀਆਂ ਨੇ ਫਸਲਾਂ। ਤੁਸੀਂ ਇੱਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ, ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ, ਉਤਰ ਨਹੀਂ ਸਕਦੇ। ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋ ਗਈਆਂ ਨੇ। ਆ ਸਿਰ ਟੁੱਟ ਗਏ ਨੇ ਸਿੱਟੇ ਦਾ, ਨਾੜ ਦਾ ਜਿਹੜਾ ਮੇਨ ਪੌਦਾ ਹੁੰਦਾ ਹੈ, ਉਹਦਾ ਲੱਕ ਟੁੱਟ ਗਿਆ ਬਿਲਕੁਲ ਹੀ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਚੂੜੀਆਂ ਰੋਡ ਤੇ ਮੁਰਾਦਪੁਰਾ ਤੇ ਭੈਣੀ ਦੀ ਇਸ ਵੇਲੇ ਜ਼ਮੀਨ 'ਚ ਖੜੇ ਆ। ਮੈਂ ਦਿਖਾਉਣਾ ਚਾਹੁੰਦਾ ਕਿ ਆਹ ਪਰਸੋਂ ਦੇ ਗੜੇ ਪਏ ਨੇ, ਅਜੇ ਵੀ ਆਹ ਢੇਰ ਲੱਗਾ ਗੜਿਆਂ ਦਾ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ। ਜਿਹੜੀ ਕਣਕ ਆ, ਉਹਦਾ ਨਾੜ ਟੁੱਟ ਚੁੱਕਿਆ ਵਾ ਔਰ ਉਹਨੂੰ ਜਿਹੜਾ ਛਿੱਟਾ ਆ, ਛਿੱਟੇ ਬਿਲਕੁਲ ਸੁੱਕ ਜਾਣੇ ਆ, ਕਿਉਂਕਿ ਸਾਰਿਆਂ 'ਚ ਤਕਰੀਬਨ ਫਸਲ 'ਚ ਕਣਕ ਜਿਹੜੀ ਗੱਭੇ ਤੋਂ ਉੱਪਰ ਆ ਗਈ ਆ, ਛਿੱਟੇ ਬਣ ਗਏ ਆ। ਪਰ ਇਹ ਆਸ ਉਮੀਦ ਹੁੰਦੀ ਆ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ। ਆ ਦੇਖੋ ਗੜੇ।
2 ਦਿਨ ਹੋ ਗਏ।
ਤੁਸੀਂ ਵੀ ਜ਼ਰੂਰ ਦੌਰਾ ਕਰੋ ਸਾਡੇ ਇਲਾਕਿਆਂ ਦਾ। ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ, ਉਹ ਤਬਾਹ ਹੋਈ ਆ ਸਾਡੀ ਅੰਮ੍ਰਿਤਸਰ ਦੇ ਵਿੱਚ। ਔਰ ਸਾਰੀ ਫਸਲ, ਚਾਹੇ ਉਹ ਸਬਜ਼ੀ ਆ, ਚਾਹੇ ਕਣਕ ਆ, ਭਾਵੇਂ ਬਾਗ ਨੇ, ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ। ਘਰਾਂ ਦਾ ਵੀ ਨੁਕਸਾਨ ਹੋਇਆ, ਛੱਤਾਂ ਡਿੱਗ ਗਈਆਂ ਨੇ। ਆਹ ਹਾਲਾਤ ਨੇ ਇੱਥੇ। ਔਰ ਮੇਰੀ ਪੁਰਜ਼ੋਰ ਮੰਗ ਹੈ ਕਿ ਇਹ ਇਸ ਵੇਲੇ ਫਸਲ ਤਕਰੀਬਨ ਪੱਕਣ ਦੇ ਕੰਢੇ ਤੇ ਆਉਣ ਵਾਲੀ ਸੀ ਆ, ਵੱਧ ਤੋਂ ਵੱਧ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ। ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਿਟੀਆਂ ਨੇ ਫਸਲਾਂ। ਤੁਸੀਂ ਇੱਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ, ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ, ਉਤਰ ਨਹੀਂ ਸਕਦੇ। ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੀ ਹੋ ਗਈਆਂ ਨੇ। ਆ ਸਿਰ ਟੁੱਟ ਗਏ ਨੇ ਸਿੱਟੇ ਦਾ, ਨਾੜ ਦਾ ਜਿਹੜਾ ਮੇਨ ਪੌਦਾ ਹੁੰਦਾ ਹੈ, ਉਹਦਾ ਲੱਕ ਟੁੱਟ ਗਿਆ ਬਿਲਕੁਲ ਹੀ।